ਜੋ ਪੁਰਸ਼ ਪਤਨੀ ਨਾਲ ਇਹ ਕੰਮ ਕਰਦਾ ਹੈ, ਉਸਦੀ ਪਤਨੀ ਹਮੇਸ਼ਾ ਖੁਸ਼ ਰਹਿੰਦੀ ਹੈ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Gyan Diyan gallan ਤੇ। ਦੋਸਤੋ, ਮੱਧ ਪ੍ਰਦੇਸ਼ ਦੇ ਰਾਜਾ ਦਾ ਨਾਮ ਸੀ ਸਵਰਨ ਭਾਨੂ। ਉਸਦੇ ਇੱਕ ਰੂਪਵਤੀ ਕੁੜੀ ਸੀ ਜਿਸ ਦਾ ਨਾਮ ਸੀ ਭਾਨੂਮਤੀ। ਉਹ ਕੁੜੀ ਰੂਪ, ਗੁਣ ਤੇ ਬੁੱਧੀ ਤੋਂ ਬਹੁਤ ਤੇਜ਼ ਸੀ। ਹੌਲੀ-ਹੌਲੀ ਰਾਜਕੁਮਾਰੀ ਜਦ ਵਿਆਹ ਦੇ ਯੋਗ ਹੋਈ ਤਾਂ ਰਾਜਾ ਨੇ ਆਪਣੀ ਧੀ ਤੋਂ ਪੁੱਛਿਆ, ਧੀਏ, ਮੈਂ ਤੇਰੇ ਲਈ ਇੱਕ ਸਵੰਬਰ ਦਾ ਇੰਤਜ਼ਾਮ ਕਰ ਰਿਹਾ ਹਾਂ। ਤੂੰ ਆਪਣੇ ਹੋਣ ਵਾਲੇ ਪਤੀ ਵਿੱਚ ਕੀ-ਕੀ ਵਿਸ਼ੇਸ਼ਤਾ ਦੇਖਣਾ ਚਾਹੁੰਦੀ ਹੈ? ਤੇਰਾ ਪਤੀ ਕਿਹੋ ਜਿਹਾ ਹੋਣਾ ਚਾਹੀਦਾ ਹੈ? ਫਿਰ ਮੈਂ ਉਸੇ ਨੂੰ ਧਿਆਨ ਵਿੱਚ ਰੱਖ ਕੇ ਸਵੰਬਰ ਦੀ ਵਿਵਸਥਾ ਕਰਾਂਗਾ। ਤਾਂ ਰਾਜਕੁਮਾਰੀ ਕਹਿੰਦੀ ਹੈ, ਪਿਤਾ ਜੀ, ਪ੍ਰਤੀਯੋਗਿਤਾ ਵਿੱਚ ਸਾਰੇ ਗੁਣਾਂ ਦੀ ਪਹਿਚਾਣ ਹੋ ਜਾਵੇਗੀ। ਸਾਨੂੰ ਕਈ ਤਰ੍ਹਾਂ ਦੀਆਂ ਪ੍ਰਤੀਯੋਗਿਤਾਵਾਂ ਦਾ ਆਯੋਜਨ ਕਰਨਾ ਚਾਹੀਦਾ ਹੈ। ਜੋ ਰਾਜਕੁਮਾਰ ਸਾਰੀਆਂ ਪ੍ਰਤੀਯੋਗਿਤਾਵਾਂ ਵਿੱਚ ਨਿਪੁੰਨ ਹੋਵੇਗਾ, ਉਹੀ ਮੇਰਾ ਪਤੀ ਹੋਵੇਗਾ। ਦੋਸਤੋ, ਧੀ ਦੇ ਕਹਿਣ ਤੇ ਰਾਜਾ ਨੇ ਆਪਣੇ ਰਾਜ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਯੋਗਿਤਾਵਾਂ ਦਾ ਆਯੋਜਨ ਕਰਵਾਇਆ, ਜਿਵੇਂ ਤੀਰ ਅੰਦਾਜ਼ੀ, ਗਾਇਨ ਵਿੱਦਿਆ, ਨਾਚ ਕਲਾ, ਸ਼ਾਸਤਰ ਗਿਆਨ। ਰਾਜਾ ਨੇ ਇਸ ਦਾ ਜ਼ਿੰਮਾ ਆਪਣੇ ਮੰਤਰੀ ਦੇ ਪੁੱਤ ਭਰਤ ਨੂੰ ਸੌਂਪ ਦਿੱਤਾ। ਭਰਤ ਰਾਜਾ ਦੇ ਵਰਤਮਾਨ ਮੰਤਰੀ ਦਾ ਪੁੱਤ ਸੀ। ਬਚਪਨ ਤੋਂ ਹੁਣ ਤੱਕ ਰਾਜਕੁਮਾਰੀ ਤੇ ਭਰਤ ਇਕੱਠੇ ਖੇਡੇ ਤੇ ਵੱਡੇ ਹੋਏ ਸੀ ਤੇ ਭਰਤ ਮਨ ਹੀ ਮਨ ਰਾਜਕੁਮਾਰੀ ਨੂੰ ਬਹੁਤ ਚਾਹੁੰਦਾ ਸੀ। ਉਹ ਉਸ ਨੂੰ ਪਿਆਰ ਕਰਦਾ ਸੀ, ਪਰ ਉਸਨੇ ਇਹ ਗੱਲ ਕਦੇ ਰਾਜਕੁਮਾਰੀ ਭਾਨੂਮਤੀ ਨੂੰ ਨਹੀਂ ਦੱਸੀ, ਕਿਉਂਕਿ ਉਹ ਜਾਣਦਾ ਸੀ ਕਿ ਰਾਜਕੁਮਾਰੀ ਭਾਨੂਮਤੀ ਰਾਜਾ ਸਾਹਿਬ ਦੀ ਧੀ ਹੈ ਤੇ ਉਹ ਇੱਕ ਮੰਤਰੀ ਦਾ ਪੁੱਤ ਹੈ। ਰਾਜਾ ਆਪਣੀ ਧੀ ਦਾ ਵਿਆਹ ਕਦੇ ਉਸ ਨਾਲ ਕਰਨ ਨੂੰ ਤਿਆਰ ਨਹੀਂ ਹੋਵੇਗਾ। ਉਹ ਆਪਣੀ ਧੀ ਦਾ ਵਿਆਹ ਕਿਸੇ ਰਾਜਾ ਦੇ ਪੁੱਤ ਨਾਲ ਹੀ ਕਰੇਗਾ ਤੇ ਇਹੀ ਸੋਚ ਕੇ ਉਸਨੇ ਕਦੇ ਵੀ ਆਪਣੇ ਮਨ ਦੀ ਗੱਲ ਬਾਹਰ ਨਹੀਂ ਆਉਣ ਦਿੱਤੀ। ਭਰਤ ਨੂੰ ਰਾਜਾ ਨੇ ਜੋ ਕੰਮ ਸੌਂਪਿਆ ਸੀ, ਉਹ ਬੜੀ ਨਿਸ਼ਠਾ ਨਾਲ ਉਸ ਵਿੱਚ ਲੱਗ ਗਿਆ। ਉਸਨੇ ਸਾਰੇ ਤਰ੍ਹਾਂ ਦੀਆਂ ਪ੍ਰਤੀਯੋਗਿਤਾਵਾਂ ਦੀ ਵਿਵਸਥਾ ਕੀਤੀ। ਇੱਕ ਜਗ੍ਹਾ ਤੀਰ ਅੰਦਾਜ਼ੀ ਕਰਨ ਲਈ ਮੈਦਾਨ ਤਿਆਰ ਕੀਤਾ ਗਿਆ, ਇੱਕ ਜਗ੍ਹਾ ਨ੍ਰਿਤਸ਼ਾਲਾ ਬਣਵਾਈ ਗਈ, ਇੱਕ ਜਗ੍ਹਾ ਗਾਇਨ ਵਿੱਦਿਆ ਦਾ ਸਮਾਨ ਰੱਖ ਦਿੱਤਾ, ਇੱਕ ਜਗ੍ਹਾ ਸ਼ਾਸਤਰ ਗਿਆਨ ਦੀ ਵਿਵਸਥਾ ਕਰ ਦਿੱਤੀ ਗਈ। ਇੱਕ ਸਥਾਨ ਤੇ ਰੂਪ ਨੂੰ ਪ੍ਰਦਰਸ਼ਨ ਕਰਨ ਦਾ ਆਯੋਜਨ ਕੀਤਾ ਗਿਆ। ਹੁਣ ਤਾਂ ਦੂਰ-ਦੂਰ ਦੇ ਰਾਜਾ, ਮਹਾਰਾਜਾ, ਰਾਜਕੁਮਾਰ ਉਹਨਾਂ ਪ੍ਰਤੀਯੋਗਿਤਾਵਾਂ ਵਿੱਚ ਭਾਗ ਲੈਣ ਲਈ ਆਉਣ ਲੱਗੇ। ਕਈ ਦਿਨਾਂ ਤੱਕ ਇਹ ਪ੍ਰੋਗਰਾਮ ਚੱਲਦਾ ਰਿਹਾ, ਪਰ ਕੋਈ ਰਾਜਾ ਇਸ ਤਰ੍ਹਾਂ ਦਾ ਨਹੀਂ ਨਿਕਲਿਆ ਜੋ ਸਾਰੀਆਂ ਪ੍ਰਤੀਯੋਗਿਤਾਵਾਂ ਵਿੱਚ ਨਿਪੁੰਨ ਹੋਵੇ। ਕਿਸੇ ਨੂੰ ਤੀਰ ਅੰਦਾਜ਼ੀ ਆਉਂਦੀ ਸੀ ਤਾਂ ਉਸ ਨੂੰ ਗਾਉਣਾ ਨਹੀਂ ਆਉਂਦਾ ਸੀ, ਕਿਸੇ ਨੂੰ ਗਾਉਣਾ ਆਉਂਦਾ ਸੀ ਤਾਂ ਉਸ ਨੂੰ ਤੀਰ ਅੰਦਾਜ਼ੀ ਨਹੀਂ ਆਉਂਦੀ ਸੀ। ਕੋਈ ਸ਼ਾਸਤਰ ਗਿਆਨ ਵਿੱਚ ਨਿਪੁੰਨ ਸੀ ਤਾਂ ਉਸ ਨੂੰ ਬਾਕੀ ਕੰਮ ਨਹੀਂ ਆਉਂਦੇ ਸੀ। ਕੋਈ ਸੋਹਣਾ ਸੀ ਤਾਂ ਉਹ ਗਿਆਨੀ ਨਹੀਂ ਸੀ, ਉਸ ਨੂੰ ਲੜਨਾ ਨਹੀਂ ਆਉਂਦਾ ਸੀ। ਕਹਿਣ ਦਾ ਮਤਲਬ ਕੋਈ ਇਹੋ ਜਿਹਾ ਨਹੀਂ ਸੀ ਜੋ ਸਾਰੇ ਗੁਣਾਂ ਵਿੱਚ ਨਿਪੁੰਨ ਹੋਵੇ।
ਆਖਰ 'ਚ ਇਹ ਗੱਲ ਨਿਕਲ ਕੇ ਆਈ ਕਿ ਜੋ ਜੋ ਜਿਸ ਜਿਸ ਗੁਣ ਵਿੱਚ ਨਿਪੁੰਨ ਹੋਵੇ, ਉਸ ਨੂੰ ਰੋਕ ਲਿਆ ਜਾਵੇ ਤੇ ਬਾਕੀਆਂ ਨੂੰ ਭੇਜ ਦਿੱਤਾ ਜਾਵੇ, ਤੇ ਇਸ ਤਰ੍ਹਾਂ ਹੀ ਹੋਇਆ। ਤਾਂ ਰਾਜਾ ਨੇ ਆਪਣੀ ਧੀ ਨੂੰ ਕਿਹਾ, ਕਿਸੇ ਇੱਕ ਰਾਜਕੁਮਾਰ ਵਿੱਚ ਇਹ ਸਾਰੇ ਗੁਣ ਨਹੀਂ ਸਨ, ਕਿਸੇ ਵਿੱਚ ਇੱਕ ਹੈ ਤਾਂ ਕਿਸੇ ਵਿੱਚ ਦੋ ਹਨ। ਇਸ ਲਈ ਅਸੀਂ ਇਹ ਫੈਸਲਾ ਕੀਤਾ ਹੈ ਕਿ ਅਲੱਗ-ਅਲੱਗ ਕਲਾਵਾਂ ਵਿੱਚ ਨਿਪੁੰਨ ਰਾਜਕੁਮਾਰਾਂ ਚੋਂ ਹੀ ਤੈਨੂੰ ਸਰਵਸ਼੍ਰੇਸ਼ਠ ਦੀ ਚੋਣ ਕਰਨੀ ਹੋਵੇਗੀ। ਰਾਜਕੁਮਾਰੀ ਕਹਿਣ ਲੱਗੀ, ਪਿਤਾ ਜੀ, ਇਹ ਸਭ ਤਾਂ ਇੱਕ-ਇੱਕ ਗੁਣ ਵਿੱਚ ਹੀ ਸ਼੍ਰੇਸ਼ਠ ਹਨ, ਇਹਨਾਂ ਵਿੱਚੋਂ ਮੈਂ ਆਪਣਾ ਸਰਵਸ਼੍ਰੇਸ਼ਠ ਵਰ ਕਿਵੇਂ ਚੁਣ ਸਕਾਂਗੀ? ਰਾਜਾ ਕਹਿੰਦਾ ਹੈ, ਧੀਏ, ਅਸੀਂ ਸਾਰੇ ਰਾਜਕੁਮਾਰਾਂ ਨੂੰ ਕੁਝ ਦਿਨਾਂ ਲਈ ਇੱਥੇ ਰੋਕ ਲਿਆ ਹੈ। ਇਹਨਾਂ ਵਿੱਚੋਂ ਜੋ ਤੈਨੂੰ ਸਰਵਸ਼੍ਰੇਸ਼ਠ ਲੱਗੇ, ਉਹ ਚੁਣ ਕੇ ਸਾਨੂੰ ਦੱਸ ਦੇਵੀਂ, ਅਸੀਂ ਉਸ ਦੇ ਨਾਲ ਤੇਰਾ ਵਿਆਹ ਕਰਵਾ ਦੇਵਾਂਗੇ। ਇਸ ਤਰ੍ਹਾਂ ਅਲੱਗ-ਅਲੱਗ ਗੁਣਾਂ ਸਰਵਸ਼੍ਰੇਸ਼ਠ ਉਹਨਾਂ ਸਾਰੇ ਰਾਜਕੁਮਾਰਾਂ ਨੂੰ ਰਾਜਾ ਸਵਰਨ ਭਾਨੂ ਨੇ ਆਪਣੇ ਇੱਥੇ ਰੋਕ ਲਿਆ। ਉਹ ਸਾਰੇ ਆਪਣੇ ਆਪ ਨੂੰ ਸਰਵਸ਼੍ਰੇਸ਼ਠ ਸਿੱਧ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰਨ ਲੱਗੇ। ਕੋਈ ਗਾਇਨ ਵਿੱਦਿਆ 'ਚ ਸ਼੍ਰੇਸ਼ਠ ਸੀ ਤਾਂ ਉਹ ਸਵੇਰੇ-ਸਵੇਰੇ ਜਦ ਰਾਜਕੁਮਾਰੀ ਉੱਠ ਕੇ ਆਉਂਦੀ ਸੀ ਤਾਂ ਆਪਣਾ ਰਾਗ ਲਗਾਉਂਦਾ। ਸੁੰਦਰ ਰਾਜਕੁਮਾਰ ਆਪਣੀ ਸੁੰਦਰਤਾ ਨਾਲ ਉਸ ਨੂੰ ਮੋਹਿਤ ਕਰਨ ਦਾ ਯਤਨ ਕਰਦੇ। ਗਿਆਨੀ ਆਪਣੇ ਗਿਆਨ ਨਾਲ ਉਸ ਨੂੰ ਰਿਝਾਉਣ ਦੀ ਕੋਸ਼ਿਸ਼ ਕਰਦੇ। ਤਲਵਾਰਬਾਜ਼ ਆਪਣੇ ਜੌਹਰ ਦਿਖਾ ਕੇ ਰਾਜਕੁਮਾਰੀ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰਦੇ। ਜਦੋਂ ਸ਼ਾਮ ਨੂੰ ਰਾਜਕੁਮਾਰੀ ਆਪਣੇ ਕਮਰੇ ਵਿੱਚ ਸੌਣ ਲਈ ਜਾਂਦੀ ਤਾਂ ਨ੍ਰਿਤ ਕਲਾ ਵਿੱਚ ਸਰਵਸ਼੍ਰੇਸ਼ਠ ਰਾਜਕੁਮਾਰ ਉਸ ਨੂੰ ਆਪਣੀ ਨ੍ਰਿਤਸ਼ਾਲਾ ਵਿੱਚ ਬੁਲਾ ਲੈਂਦਾ ਤੇ ਉਸ ਦਾ ਖੂਬ ਮਨੋਰੰਜਨ ਕਰਦਾ। ਕੋਈ ਰਾਜਕੁਮਾਰੀ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ। ਉਹ ਸਾਰੇ ਆਪਣੇ ਗੁਣ ਦਿਖਾ ਕੇ ਰਾਜਕੁਮਾਰੀ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਸੀ। ਕਈ ਦਿਨਾਂ ਤੱਕ ਇਸ ਤਰ੍ਹਾਂ ਹੀ ਚੱਲਦਾ ਰਿਹਾ। ਜਿਵੇਂ-ਜਿਵੇਂ ਰਾਜਕੁਮਾਰੀ ਉਹਨਾਂ ਸਾਰਿਆਂ ਦੇ ਨਾਲ ਆਪਣਾ ਸਮਾਂ ਬਿਤਾ ਰਹੀ ਸੀ, ਉਵੇਂ-ਉਵੇਂ ਉਸ ਦੀਆਂ ਉਲਝਣਾਂ ਵੱਧਦੀਆਂ ਜਾ ਰਹੀਆਂ ਸਨ। ਉਹ ਸੋਚਾਂ ਵਿੱਚ ਪੈ ਜਾਂਦੀ ਸੀ ਕਿ ਉਹ ਹੁਣ ਕਿਸ ਦੇ ਨਾਲ ਵਿਆਹ ਕਰੇ। ਰਾਜਕੁਮਾਰੀ ਆਪਣੇ ਮਨ ਦੀ ਇਹ ਅਵਸਥਾ ਲੈ ਕੇ ਮੰਤਰੀ ਦੇ ਪੁੱਤ ਭਰਤ ਕੋਲ ਗਈ ਤੇ ਉਸ ਨੂੰ ਦੱਸਿਆ ਕਿ ਉਹ ਇਹੋ ਜਿਹੇ ਮਝਧਾਰ ਵਿੱਚ ਫਸੀ ਹੈ ਜਿੱਥੇ ਕੋਈ ਕਿਨਾਰਾ ਨਜ਼ਰ ਨਹੀਂ ਆਉਂਦਾ। ਉਹ ਇਹ ਤੈਅ ਨਹੀਂ ਕਰ ਪਾ ਰਹੀ ਕਿ ਉਹ ਕਿਸ ਨੂੰ ਵਰ ਚੁਣੇ। ਉਸਨੇ ਭਰਤ ਨੂੰ ਕਿਹਾ ਕਿ ਤੂੰ ਮੇਰੀ ਕੁਝ ਮਦਦ ਕਰ। ਤਾਂ ਭਰਤ ਨੇ ਕਿਹਾ, ਰਾਜਕੁਮਾਰੀ, ਇਸ ਕੰਮ ਵਿੱਚ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਤੁਹਾਡੀ ਜ਼ਿੰਦਗੀ, ਤੁਹਾਡੀ ਪਸੰਦ, ਇਸ ਦਾ ਫੈਸਲਾ ਤਾਂ ਤੁਸੀਂ ਹੀ ਲੈਣਾ ਹੈ, ਕਿਉਂਕਿ ਵਿਆਹ ਕਰਨ ਤੋਂ ਬਾਅਦ ਰਾਜਕੁਮਾਰ ਦੇ ਨਾਲ ਤੁਸੀਂ ਹੀ ਰਹਿਣਾ ਹੈ, ਮੈਂ ਨਹੀਂ। ਮੈਂ ਤਾਂ ਇਹੀ ਕਹਿ ਸਕਦਾ ਹਾਂ ਕਿ ਜੋ ਵੀ ਫੈਸਲਾ ਲਓ, ਸੋਚ ਸਮਝ ਕੇ ਲੈਣਾ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਰਾਜਕੁਮਾਰੀ ਬੋਲੀ, ਭਰਤ, ਇੰਨੇ ਸਾਰੇ ਰਾਜਕੁਮਾਰਾਂ ਦੇ ਗੁਣਾਂ ਨੂੰ ਜਦੋਂ ਮੈਂ ਦੇਖਦੀ ਹਾਂ ਤਾਂ ਮੈਂ ਉਲਝ ਜਾਂਦੀ ਹਾਂ। ਤਾਂ ਭਰਤ ਕਹਿੰਦਾ ਹੈ, ਹੇ ਰਾਜਕੁਮਾਰੀ, ਇੱਕ ਗੱਲ ਦੱਸੋ, ਵਿਆਹ ਦੇ ਲਈ ਤੁਸੀਂ ਇੱਕ ਵਿਅਕਤੀ ਦੀ ਤਲਾਸ਼ ਕਰ ਰਹੇ ਹੋ ਜਾਂ ਕਿਸੇ ਗੁਣ ਦੀ? ਰਾਜਕੁਮਾਰੀ ਨੇ ਕਿਹਾ, ਸਿੱਧੀ ਜਿਹੀ ਗੱਲ ਹੈ, ਮੈਂ ਕਿਸੇ ਨੌਜਵਾਨ ਨੂੰ ਹੀ ਤਲਾਸ਼ ਕਰ ਰਹੀ ਹਾਂ।
ਜੋ ਮੈਨੂੰ ਖੁਸ਼ ਰੱਖ ਸਕੇ। ਤਾਂ ਭਰਤ ਕਹਿੰਦਾ ਹੈ, ਹੇ ਰਾਜਕੁਮਾਰੀ, ਜਦ ਤੁਸੀਂ ਕਿਸੇ ਵਿਅਕਤੀ ਦੀ ਭਾਲ ਕਰ ਰਹੇ ਹੋ ਤਾਂ ਤੁਹਾਡੇ ਤੇ ਗੁਣਾਂ ਦੀ ਧੁਨ ਕਿਉਂ ਸਵਾਰ ਹੈ? ਇਸ ਚੱਕਰ 'ਚ ਤੁਸੀਂ ਆਪਣੇ ਵਰ ਨੂੰ ਭੁੱਲ ਰਹੇ ਹੋ। ਕੀ ਤੁਸੀਂ ਜਾਣਦੇ ਹੋ ਕਿ ਜੋ ਵਿਅਕਤੀ ਧਨੁਰ ਵਿੱਦਿਆ ਵਿੱਚ ਕੁਸ਼ਲ ਹੈ, ਉਹ ਤੁਹਾਨੂੰ ਖੁਸ਼ ਰੱਖ ਸਕੇਗਾ? ਹੋ ਸਕਦਾ ਹੈ ਉਹ ਸਿਰਫ ਧਨੁਰ ਵਿੱਦਿਆ ਦਾ ਹੀ ਮਾਹਰ ਹੋਵੇ। ਪ੍ਰੇਮ, ਸਮਰਪਣ, ਸਨਮਾਨ, ਸਦਭਾਵ ਵਰਗੀ ਕੋਈ ਵੀ ਚੀਜ਼ ਉਸਦੇ ਅੰਦਰ ਨਾ ਹੋਵੇ। ਤੁਸੀਂ ਇਹ ਨਹੀਂ ਜਾਣਦੇ ਕਿ ਸੋਹਣਾ ਨੌਜਵਾਨ, ਉੱਚ ਕੋਟੀ ਦਾ ਨ੍ਰਿਤਕ, ਮਾਹਿਰ ਤੀਰ ਅੰਦਾਜ਼, ਪ੍ਰਤਿਭਾਸ਼ਾਲੀ ਗਾਇਨ ਤੇ ਸ਼ਾਸਤਰ ਗਿਆਨ ਤੋਂ ਇਲਾਵਾ ਉਹ ਕਿਹੋ ਜਿਹੇ ਵਿਅਕਤੀ ਹਨ। ਫਿਰ ਭਰਤ ਨੇ ਰਾਜਕੁਮਾਰੀ ਨੂੰ ਦੱਸਿਆ ਕਿ ਇੱਕ ਚੰਗੇ ਪਤੀ ਜਾਂ ਵਰ ਦੀ ਗੱਲ ਕਰੀਏ ਜੋ ਆਪਣੀ ਪਤਨੀ ਨੂੰ ਖੁਸ਼ ਰੱਖ ਸਕੇ, ਉਸ ਵਿੱਚ ਕਿਹੋ ਜਿਹੇ ਗੁਣ ਹੋਣ, ਤਾਂ ਮੈਂ ਤੁਹਾਨੂੰ ਉਹਨਾਂ ਬਾਰੇ ਦੱਸਦਾ ਹਾਂ ਤੇ ਤੁਹਾਨੂੰ ਵੀ ਇਹੋ ਜਿਹੇ ਵਰ ਦੀ ਚੋਣ ਕਰਨੀ ਚਾਹੀਦੀ ਹੈ। ਭਰਤ ਨੇ ਦੱਸਿਆ ਕਿ ਜੋ ਜ਼ਿੰਦਗੀ ਦੀਆਂ ਮੁਸ਼ਕਲਾਂ ਨਾਲ ਲੜਨ ਦੇ ਕਾਬਲ ਹੋਵੇ, ਜੋ ਪਤਨੀ ਦਾ ਮਹੱਤਵ ਸਮਝਦਾ ਹੋਵੇ, ਜੋ ਉਸ ਨੂੰ ਉਹ ਸਨਮਾਨ ਦਿਵਾ ਸਕੇ ਜਿਸ ਨੂੰ ਪਾਉਣ ਦੀ ਉਹ ਅਧਿਕਾਰੀ ਹੋਵੇ, ਜੋ ਸਮਾਂ ਆਉਣ ਤੇ ਆਪਣੇ ਪ੍ਰਾਣਾਂ ਦੀ ਬਾਜੀ ਲਾ ਕੇ ਵੀ ਆਪਣੀ ਪਤਨੀ ਦੀ ਰੱਖਿਆ ਕਰ ਸਕੇ, ਜੋ ਇਹ ਸਮਝਦਾ ਹੋਵੇ ਕਿ ਔਰਤ ਸਿਰਫ ਭੋਗ ਦੀ ਵਸਤੂ ਨਹੀਂ ਹੈ, ਜੋ ਇਹ ਸਮਝਦਾ ਹੋਵੇ ਕਿ ਉਸ ਦੀ ਪਤਨੀ ਸਿਰਫ ਉਸ ਦੇ ਲਈ ਹੀ ਆਪਣੇ ਮਾਂ-ਪਿਓ, ਭੈਣ-ਭਰਾ ਨੂੰ ਛੱਡ ਕੇ ਆਈ ਹੈ, ਉਸ ਦੇ ਨਾਲ ਕਿਹੋ ਜਿਹਾ ਵਰਤਾਵ ਕਰਨਾ ਚਾਹੀਦਾ ਹੈ, ਜੋ ਜ਼ਿੰਦਗੀ ਭਰ ਉਸ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੇ, ਜਿਸ ਦੇ ਨਾਲ ਰਹਿ ਕੇ ਔਰਤ ਨੂੰ ਹਰ ਸੁੱਖ ਸੁਵਿਧਾ ਦਾ ਅਹਿਸਾਸ ਹੋਵੇ, ਇਹੋ ਜਿਹੇ ਵਰ ਨੂੰ ਲੱਭਣਾ ਚਾਹੀਦਾ ਹੈ। ਇਹੋ ਜਿਹੇ ਵਰ ਦਾ ਕੀ ਫਾਇਦਾ ਜੋ ਸਿਰਫ ਦਿਸਣ ਵਿੱਚ ਹੀ ਸੋਹਣਾ ਹੋਵੇ ਤੇ ਉਹ ਆਪਣੇ ਰੂਪ ਦੇ ਗੁਮਾਨ ਵਿੱਚ ਪਤਨੀ ਨੂੰ ਕੁਝ ਸਮਝਦਾ ਹੀ ਨਾ ਹੋਵੇ, ਮੁਸ਼ਕਲ ਹਾਲਾਤਾਂ 'ਚ ਘਬਰਾ ਕੇ ਉਹ ਭੱਜ ਜਾਵੇ, ਜਿਸ ਵਿੱਚ ਗਿਆਨ ਤਾਂ ਹੋਵੇ ਪਰ ਗਿਆਨ ਦੇ ਹੰਕਾਰ ਦਾ ਨਸ਼ਾ ਚੜ੍ਹਿਆ ਰਹਿੰਦਾ ਹੋਵੇ, ਜੋ ਤੀਰ ਚਲਾਉਣਾ ਜਾਣਦਾ ਹੋਵੇ ਪਰ ਯੁੱਧ ਦੀ ਸਥਿਤੀ ਬਣਨ ਤੇ ਘਰੇ ਲੁੱਕ ਕੇ ਬੈਠ ਜਾਵੇ, ਜਿਸ ਦੇ ਅੰਦਰ ਹਿੰਮਤ ਨਾ ਹੋਵੇ, ਸਿਰਫ ਪ੍ਰਤਿਭਾ ਹੀ ਹੋਵੇ, ਇਹੋ ਜਿਹਾ ਵਿਅਕਤੀ ਕਿਸ ਕੰਮ ਦਾ? ਜੀਵਨ ਸਾਥੀ ਇਹੋ ਜਿਹਾ ਹੋਣਾ ਚਾਹੀਦਾ ਹੈ ਜੋ ਆਪਣੀ ਔਰਤ ਦੀ ਰੱਖਿਆ ਲਈ ਸੀਨਾ ਤਾਣ ਕੇ ਮੁਸ਼ਕਲ ਹਾਲਾਤਾਂ ਅੱਗੇ ਖੜ੍ਹਾ ਹੋ ਜਾਵੇ, ਹਰ ਮੁਸ਼ਕਲ ਵਿੱਚ ਆਪਣੀ ਪਤਨੀ ਦੀ ਰੱਖਿਆ ਕਰ ਸਕੇ, ਪਤਨੀ ਨੂੰ ਪੈਰ ਦੀ ਜੁੱਤੀ ਸਮਝ ਕੇ ਉਸ ਦਾ ਅਪਮਾਨ ਨਾ ਕਰੇ, ਉਸ ਨੂੰ ਗਾਲਾਂ ਨਾ ਕੱਢੇ, ਉਸ ਦਾ ਆਪਣੀ ਜ਼ਿੰਦਗੀ ਵਿੱਚ ਅਹਿਮ ਯੋਗਦਾਨ ਸਮਝੇ, ਉਸ ਨੂੰ ਆਪਣਾ ਅੱਧਾ ਅੰਗ ਸਮਝ ਕੇ ਚੱਲੇ। ਉਹ ਜ਼ਿੰਦਗੀ ਭਰ ਉਸ ਔਰਤ ਦੇ ਉਸ ਤਿਆਗ ਨੂੰ ਯਾਦ ਰੱਖੇ ਜਦੋਂ ਉਸਨੇ ਦੂਜੇ ਦੇਸ਼ ਦੇ ਕਿਸੇ ਅਣਜਾਣ ਵਿਅਕਤੀ ਨਾਲ ਵਿਆਹ ਕੀਤਾ ਸੀ। ਜਿੱਥੇ ਉਸਨੇ ਜਨਮ ਲਿਆ ਸੀ, ਉਸ ਮਾਂ-ਬਾਪ ਦਾ ਘਰ ਛੱਡ ਕੇ ਉਹ ਤੁਹਾਡੇ ਘਰ ਆਈ। ਉਹ ਤੁਹਾਡੇ ਘਰ ਅਪਮਾਨ ਸਹਿਣ ਲਈ ਨਹੀਂ ਆਈ, ਉਹ ਤੁਹਾਡੇ ਘਰ ਨੂੰ ਖੁਸ਼ੀਆਂ ਦੇਣ ਆਈ ਹੈ। ਉਹ ਤੁਹਾਨੂੰ ਖੁਸ਼ ਰੱਖੇ, ਤੁਸੀਂ ਉਸ ਨੂੰ ਖੁਸ਼ ਰੱਖੋ। ਇਹੀ ਹੁੰਦਾ ਹੈ ਪਤੀ ਪਤਨੀ ਦਾ ਪ੍ਰੇਮ ਤੇ ਵਿਆਹ ਦਾ ਅਸਲ ਅਰਥ ਇਹੀ ਹੈ।
ਅਜਿਹੇ ਪਤੀ ਦੀ ਪਤਨੀ ਹਮੇਸ਼ਾ ਖੁਸ਼ ਰਹਿੰਦੀ ਹੈ। ਦੋਸਤੋ, ਮੰਤਰੀ ਦੇ ਪੁੱਤ ਦੀ ਗੱਲ ਸੁਣ ਕੇ ਰਾਜਕੁਮਾਰੀ ਭਾਨੂਮਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਹੈਰਾਨ ਸੀ, ਉਸਨੇ ਇਹ ਸੋਚਿਆ ਨਹੀਂ ਸੀ ਕਿ ਜਿਸ ਗੱਲ ਨੂੰ ਉਹ ਨਹੀਂ ਜਾਣਦੀ, ਉਸ ਦੇ ਬਾਰੇ ਭਰਤ ਜਾਣਦਾ ਹੈ। ਰਾਜਕੁਮਾਰੀ ਅੱਗੇ ਕੁਝ ਕਹਿੰਦੀ, ਇੰਨੇ 'ਚ ਭਰਤ ਉੱਥੋਂ ਚਲਾ ਗਿਆ। ਭਰਤ ਦੇ ਸ਼ਬਦ ਰਾਜਕੁਮਾਰੀ ਦੇ ਕੰਨਾਂ ਵਿੱਚ ਸਾਰੀ ਰਾਤ ਗੂੰਜਦੇ ਰਹੇ। ਅਗਲੀ ਸਵੇਰ ਜਦੋਂ ਰਾਜਕੁਮਾਰੀ ਸੋ ਕੇ ਉੱਠੀ ਤਾਂ ਉਸਨੇ ਘੁੰਮਣ ਦਾ ਫੈਸਲਾ ਕੀਤਾ। ਰਾਜਕੁਮਾਰੀ ਸਾਰੇ ਰਾਜਕੁਮਾਰਾਂ ਦੇ ਨਾਲ ਘੁੰਮਣ ਲਈ ਜੰਗਲ ਵੱਲ ਚਲੀ ਗਈ। ਉਸ ਦੀ ਸੁਰੱਖਿਆ ਲਈ ਭਰਤ ਵੀ ਉਸ ਦੇ ਨਾਲ ਚਲਾ ਗਿਆ। ਰਾਜਕੁਮਾਰੀ ਉਹਨਾਂ ਸਾਰੇ ਰਾਜਕੁਮਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਅੱਗੇ ਨੂੰ ਜਾ ਰਹੀ ਸੀ। ਗੱਲਾਂ ਹੀ ਗੱਲਾਂ 'ਚ ਸੰਘਣੇ ਜੰਗਲ 'ਚ ਅੱਗੇ ਨਿਕਲ ਗਈ। ਉਸ ਨੂੰ ਇਸ ਗੱਲ ਦਾ ਵੀ ਧਿਆਨ ਨਹੀਂ ਰਿਹਾ ਕਿ ਅੱਗੇ ਜੰਗਲ ਬਹੁਤ ਸੰਘਣਾ ਹੈ ਤੇ ਜੰਗਲੀ ਜਾਨਵਰਾਂ ਦਾ ਵੀ ਖਤਰਾ ਹੈ। ਸੰਘਣੇ ਜੰਗਲ ਨੂੰ ਦੇਖ ਕੇ ਭਰਤ ਰੁਕਿਆ ਤੇ ਕਹਿਣ ਲੱਗਿਆ, ਰੁਕੋ, ਹੁਣ ਸਾਨੂੰ ਇੱਥੋਂ ਵਾਪਸ ਚੱਲਣਾ ਚਾਹੀਦਾ ਹੈ, ਕਿਉਂਕਿ ਅੱਗੇ ਜਾਣਾ ਖਤਰੇ ਤੋਂ ਖਾਲੀ ਨਹੀਂ ਹੈ। ਭਰਤ ਦੀ ਗੱਲ ਸੁਣ ਕੇ ਉਹਨਾਂ ਵਿੱਚੋਂ ਇੱਕ ਰਾਜਕੁਮਾਰ ਭਰਤ ਦਾ ਮਜ਼ਾਕ ਉਡਾਉਂਦੇ ਹੋਏ ਬੋਲਿਆ, ਬਸ ਐਨੇ ਹੀ ਡਰਪੋਕ ਸੀ ਤਾਂ ਨਾਲ ਕਿਉਂ ਆਏ? ਚੁੱਪਚਾਪ ਜਾ ਕੇ ਘਰੇ ਬੈਠੋ। ਦੂਜਾ ਰਾਜਕੁਮਾਰ ਹੱਸਦੇ ਹੋਏ ਬੋਲਿਆ, ਘਬਰਾਉਂਦੇ ਕਿਉਂ ਹੋ? ਅਸੀਂ ਹਾਂ ਨਾ, ਚੱਲਦੇ ਹਾਂ। ਭਰਤ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਦੇਖੋ, ਤੁਹਾਡੇ ਸਾਰਿਆਂ ਦੀ ਸੁਰੱਖਿਆ ਦਾ ਜ਼ਿੰਮਾ ਮੇਰੇ ਉੱਪਰ ਹੈ ਤੇ ਅੱਗੇ ਸੰਘਣਾ ਜੰਗਲ ਹੈ ਤੇ ਜੰਗਲ 'ਚ ਸ਼ੇਰ, ਚੀਤੇ, ਭਾਲੂ ਵਰਗੇ ਖਤਰਨਾਕ ਜਾਨਵਰ ਰਹਿੰਦੇ ਹਨ। ਜਾਣ ਬੁੱਝ ਕੇ ਮੁਸੀਬਤ ਵਿੱਚ ਪੈਣਾ ਕਿੱਥੋਂ ਦੀ ਸਮਝਦਾਰੀ ਹੈ? ਪਰ ਉਹਨਾਂ ਵਿੱਚੋਂ ਕਿਸੇ ਦੇ ਸਮਝ 'ਚ ਇਹ ਗੱਲ ਨਾ ਆਈ। ਉਹਨਾਂ ਦੇ ਦਿਮਾਗ ਵਿੱਚ ਤਾਂ ਇੱਕ ਹੀ ਗੱਲ ਸੀ ਕਿ ਰਾਜਕੁਮਾਰੀ ਦੀਆਂ ਨਜ਼ਰਾਂ ਵਿੱਚ ਆਪਣੇ ਆਪ ਨੂੰ ਬਹਾਦਰ ਸਿੱਧ ਕਰਨਾ। ਰਾਜਕੁਮਾਰੀ ਵੀ ਭਰਤ ਦੀ ਗੱਲ ਨੂੰ ਅਣਸੁਣਿਆ ਕਰਦੇ ਹੋਏ ਅੱਗੇ ਵਧ ਗਈ। ਉਹ ਸਾਰੇ ਰਾਜਕੁਮਾਰ ਆਪਣੀਆਂ ਆਪਣੀਆਂ ਡੀਂਗਾਂ ਮਾਰਦੇ ਹੋਏ ਰਾਜਕੁਮਾਰੀ ਦੇ ਨਾਲ ਚੱਲਣ ਲੱਗੇ। ਉਸੇ ਵੇਲੇ ਸਾਹਮਣੇ ਇੱਕ ਖੁੰਖਾਰ ਸ਼ੇਰ ਦੀ ਗਰਜਨਾ ਸੁਣਾਈ ਦਿੱਤੀ। ਸ਼ੇਰ ਰਾਜਕੁਮਾਰੀ ਤੇ ਆਪਣੀਆਂ ਨਜ਼ਰਾਂ ਜਮਾਈ ਬੈਠਾ ਸੀ। ਸ਼ੇਰ ਨੂੰ ਦੇਖ ਕੇ ਰਾਜਕੁਮਾਰੀ ਡਰ ਗਈ। ਉਸਨੇ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਇਸ ਤਰ੍ਹਾਂ ਸ਼ੇਰ ਨੂੰ ਆਪਣੇ ਸਾਹਮਣੇ ਨਹੀਂ ਦੇਖਿਆ ਸੀ। ਭਰਤ ਭੱਜ ਕੇ ਰਾਜਕੁਮਾਰੀ ਦੇ ਅੱਗੇ ਜਾ ਕੇ ਖੜ੍ਹਾ ਹੋ ਜਾਂਦਾ ਹੈ। ਹੁਣ ਸ਼ੇਰ ਦੀ ਨਜ਼ਰ ਰਾਜਕੁਮਾਰੀ ਤੋਂ ਤਾਂ ਹਟ ਚੁੱਕੀ ਸੀ ਤੇ ਉਹ ਭਰਤ ਨੂੰ ਘੂਰਦਾ ਹੋਇਆ ਅੱਗੇ ਵਧਣ ਲੱਗਿਆ। ਭਰਤ ਨੇ ਰਾਜਕੁਮਾਰੀ ਨੂੰ ਕਿਹਾ, ਰਾਜਕੁਮਾਰੀ, ਤੁਸੀਂ ਇੱਥੋਂ ਭੱਜ ਜਾਓ, ਉਦੋਂ ਤੱਕ ਮੈਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹਾਂ। ਦੂਜੇ ਰਾਜਕੁਮਾਰਾਂ ਨੇ ਦੇਖਿਆ ਕਿ ਸ਼ੇਰ ਬਿਲਕੁਲ ਨੇੜੇ ਆ ਗਿਆ ਹੈ ਤਾਂ ਉਹ ਡਰਦੇ ਮਾਰੇ ਕੰਬਣ ਲੱਗੇ ਤੇ ਸਾਰੇ ਰਾਜਕੁਮਾਰਾਂ ਨੇ ਰਾਜਕੁਮਾਰੀ ਨੂੰ ਕਿਹਾ, ਆਓ ਰਾਜਕੁਮਾਰੀ, ਸਾਡੇ ਨਾਲ ਭੱਜ ਚੱਲੋ, ਨਹੀਂ ਤਾਂ ਇਹ ਸ਼ੇਰ ਸਾਨੂੰ ਸਾਰਿਆਂ ਨੂੰ ਖਾ ਜਾਵੇਗਾ। ਦੋਸਤੋ, ਉਹਨਾਂ ਸਾਰੇ ਰਾਜਕੁਮਾਰਾਂ ਦੀ ਗੱਲ ਸੁਣ ਕੇ ਰਾਜਕੁਮਾਰੀ ਨੇ ਜਵਾਬ ਦਿੱਤਾ, ਤੁਸੀਂ ਸਾਰੇ ਚਲੇ ਜਾਓ, ਮੈਂ ਭਰਤ ਨੂੰ ਇਕੱਲਾ ਛੱਡ ਕੇ ਨਹੀਂ ਜਾ ਸਕਦੀ। ਦੋਸਤੋ, ਉਹ ਸਾਰੇ ਰਾਜਕੁਮਾਰ ਭਰਤ ਤੇ ਰਾਜਕੁਮਾਰੀ ਨੂੰ ਉੱਥੇ ਛੱਡ ਕੇ ਭੱਜ ਆਏ।
ਹੁਣ ਭਰਤ ਫੁਰਤੀ ਦਿਖਾਉਂਦੇ ਹੋਏ ਉਸ ਸ਼ੇਰ ਦੀ ਪਿੱਠ ਤੇ ਚੜ੍ਹ ਕੇ ਬੈਠ ਗਿਆ ਤੇ ਆਪਣੀਆਂ ਮਜ਼ਬੂਤ ਬਾਹਾਂ ਨਾਲ ਫੰਦਾ ਬਣਾ ਕੇ ਉਸ ਦੀ ਗਰਦਨ ਨੂੰ ਫੜ ਲਿਆ। ਸ਼ੇਰ ਨੇ ਉਸ ਨੂੰ ਹੇਠਾਂ ਸੁੱਟਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਭਰਤ ਨੇ ਉਸ ਦੀ ਗਰਦਨ ਨੂੰ ਨਾ ਛੱਡਿਆ। ਕਾਫੀ ਦੇਰ ਹੋ ਚੁੱਕੀ ਸੀ। ਭਰਤ ਕਾਫੀ ਜ਼ਖਮੀ ਹੋ ਚੁੱਕਿਆ ਸੀ। ਐਨੇ ਵਿੱਚ ਰਾਜਾ ਦੇ ਸਿਪਾਹੀਆਂ ਨੇ ਆ ਕੇ ਸ਼ੇਰ ਨੂੰ ਆਪਣੇ ਤੀਰਾਂ ਨਾਲ ਵਿੰਨ੍ਹ ਦਿੱਤਾ। ਸ਼ੇਰ ਮਰ ਚੁੱਕਿਆ ਸੀ। ਭਰਤ ਉੱਠਿਆ ਤੇ ਰਾਜਕੁਮਾਰੀ ਦੇ ਕੋਲ ਪਹੁੰਚਿਆ। ਰਾਜਕੁਮਾਰੀ ਨੇ ਉਸ ਦਾ ਹਾਲ ਪੁੱਛਿਆ ਤਾਂ ਭਰਤ ਨੇ ਦੱਸਿਆ ਕਿ ਉਹ ਠੀਕ ਹੈ। ਸਿਪਾਹੀਆਂ ਨੇ ਕਿਹਾ ਕਿ ਸਾਨੂੰ ਰਸਤੇ ਵਿੱਚ ਕੁਝ ਰਾਜਕੁਮਾਰ ਭੱਜਦੇ ਹੋਏ ਮਿਲੇ। ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਮੁਸ਼ਕਲ ਵਿੱਚ ਫਸੇ ਹੋਏ ਹੋ, ਇਸ ਲਈ ਅਸੀਂ ਇੱਥੇ ਆਏ। ਇਸ ਤਰ੍ਹਾਂ ਉਹ ਸਾਰੇ ਘਰ ਵਾਪਸ ਆ ਗਏ ਤੇ ਅਗਲੇ ਦਿਨ ਰਾਜਕੁਮਾਰੀ ਭਰਤ ਨੂੰ ਮਿਲਣ ਉਸ ਦੇ ਕੋਲ ਪਹੁੰਚੀ ਤੇ ਪੁੱਛਣ ਲੱਗੀ ਕਿ ਸਭ ਠੀਕ ਤਾਂ ਹੈ ਨਾ? ਫਿਰ ਉਸਨੇ ਕਿਹਾ, ਮੈਂ ਤੈਨੂੰ ਆਪਣਾ ਫੈਸਲਾ ਦੱਸਣ ਆਈ ਹਾਂ। ਭਰਤ ਨੇ ਉਤਸੁਕਤਾ ਨਾਲ ਪੁੱਛਿਆ, ਤਾਂ ਦੱਸੋ ਕਿਸ ਨੂੰ ਚੁਣਿਆ ਹੈ ਤੁਸੀਂ ਆਪਣੇ ਪਤੀ ਦੇ ਰੂਪ ਵਿੱਚ? ਗਾਇਕ, ਨ੍ਰਿਤਕ, ਤੀਰ ਅੰਦਾਜ਼, ਸ਼ਾਸਤਰ ਵਿੱਦਿਆ 'ਚ ਮਾਹਰ ਜਾਂ ਫਿਰ ਸੋਹਣੇ ਰਾਜਕੁਮਾਰ ਨੂੰ? ਭਰਤ ਦੀ ਗੱਲ ਸੁਣ ਰਾਜਕੁਮਾਰੀ ਨੇ ਕਿਹਾ, ਭਰਤ, ਇਹਨਾਂ ਵਿੱਚੋਂ ਕਿਸੇ ਨੂੰ ਵੀ ਮੈਂ ਆਪਣਾ ਵਰ ਨਹੀਂ ਚੁਣਿਆ। ਇਹਨਾਂ ਵਿੱਚੋਂ ਕੋਈ ਮੇਰਾ ਪਤੀ ਬਣਨ ਦੇ ਯੋਗ ਵੀ ਨਹੀਂ ਹੈ। ਮੈਂ ਇਹੋ ਜਿਹੇ ਵਿਅਕਤੀ ਨੂੰ ਚੁਣਿਆ ਹੈ ਜੋ ਆਪਣੇ ਤੋਂ ਜ਼ਿਆਦਾ ਮੇਰੇ ਜੀਵਨ ਨੂੰ ਮਹੱਤਵ ਦਿੰਦਾ ਹੈ। ਭਰਤ ਨੇ ਸਿਰ ਚੁੱਕ ਕੇ ਰਾਜਕੁਮਾਰੀ ਦੇ ਚਿਹਰੇ ਵੱਲ ਗੌਰ ਨਾਲ ਦੇਖਿਆ ਤੇ ਕਿਹਾ ਕਿ ਤੂੰ ਸੱਚ ਕਹਿ ਰਹੀ ਹੈ? ਰਾਜਕੁਮਾਰੀ ਬੋਲੀ, ਹਾਂ। ਰਾਜਕੁਮਾਰੀ ਨੇ ਕਿਹਾ, ਹਾਂ ਭਰਤ, ਮੈਂ ਤੈਨੂੰ ਆਪਣੇ ਪਤੀ ਦੇ ਰੂਪ ਵਿੱਚ ਚੁਣਿਆ ਹੈ। ਹੁਣ ਮੈਂ ਤੇਰੇ ਦਿਲ ਦੀ ਗੱਲ ਜਾਣਨਾ ਚਾਹੁੰਦੀ ਹਾਂ ਕਿ ਤੂੰ ਮੈਨੂੰ ਆਪਣੀ ਜੀਵਨ ਸਾਥੀ ਦੇ ਰੂਪ 'ਚ ਸਵੀਕਾਰ ਕਰੇਂਗਾ? ਭਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਭਰਤ ਕਹਿਣ ਲੱਗਿਆ, ਰਾਜਕੁਮਾਰੀ, ਮੈਂ ਹਮੇਸ਼ਾ ਤੁਹਾਨੂੰ ਦਿਲ ਤੋਂ ਚਾਹਿਆ ਹੈ। ਤੁਸੀਂ ਮੈਨੂੰ ਆਪਣੇ ਯੋਗ ਸਮਝ ਕੇ ਮੈਨੂੰ ਦੁਨੀਆ ਦਾ ਸਭ ਤੋਂ ਭਾਗਸ਼ਾਲੀ ਇਨਸਾਨ ਬਣਾ ਦਿੱਤਾ ਹੈ। ਦੋਸਤੋ, ਇਸ ਤਰ੍ਹਾਂ ਰਾਜਕੁਮਾਰੀ ਨੇ ਆਪਣੇ ਮਨ ਦੀ ਗੱਲ ਆਪਣੇ ਪਿਓ ਨੂੰ ਦੱਸੀ ਤੇ ਉਸਦੇ ਪਿਓ ਨੇ ਵੀ ਬੜੀ ਖੁਸ਼ੀ ਦੇ ਨਾਲ ਆਪਣੀ ਧੀ ਦਾ ਵਿਆਹ ਭਰਤ ਨਾਲ ਕਰ ਦਿੱਤਾ। ਇਸ ਸਮਾਰੋਹ ਵਿੱਚ ਸਾਰੀ ਪ੍ਰਜਾ ਨੇ ਰਾਜਕੁਮਾਰੀ ਤੇ ਰਾਜਕੁਮਾਰ ਨੂੰ ਬਹੁਤ ਦੁਆਵਾਂ ਤੇ ਆਸ਼ੀਰਵਾਦ ਦਿੱਤਾ। ਦੋਸਤੋ, ਖੁਸ਼ੀ-ਖੁਸ਼ੀ ਦੇ ਨਾਲ ਦੋਨੋਂ ਆਪਣੀ ਜ਼ਿੰਦਗੀ ਜਿਉਣ ਲੱਗੇ। ਦੋਸਤੋ, ਇਸ ਕਹਾਣੀ ਦਾ ਮਤਲਬ ਇਹ ਹੈ ਕਿ ਜੋ ਇੱਕ ਦੂਜੇ ਨੂੰ ਸਮਰਪਿਤ ਰਹਿੰਦਾ ਹੈ, ਜੋ ਇੱਕ ਦੂਜੇ ਲਈ ਜਿਉਂਦਾ ਹੈ, ਅਸਲ ਰੂਪ ਵਿੱਚ ਉਹੀ ਪ੍ਰੇਮ ਹੁੰਦਾ ਹੈ। ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।